ਜਰਨੈਲ ਸਿੰਘ ਭਿੰਡਰਾਂਵਾਲਾ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ। ਉਹ ਕਹਿੰਦੇ, ਮਹਾਰਾਜ, ਕੀ ਹੁਕਮ ਹੈ? ਕਹਿੰਦੇ, ਇਹ ਦੱਸੋ ਵੀ ਤੁਹਾਡੇ ਕੋਲ ਸ਼ਸਤਰ ਕਿੰਨੇ? ਉਹ ਕਹਿੰਦੇ, ਮਹਾਰਾਜ, ਸ਼ਸਤਰ ਤਾਂ ਸਾਡੇ ਕੋਈ ਵੀ ਨਹੀਂ, ਸੱਤ ਜੀ ਅਸੀਂ ਘਰ ਦੇ, ਸਾਡੀਆਂ ਤਿੰਨ ਮਾਤਾਵਾਂ ਨੇ, ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ। ਉਹ ਕਹਿੰਦੇ, ਫਿਰ ਆਉਣ ਵਾਲਾ ਸਮਾਂ ਬੜਾ ਭਿਆਨਕ ਜੇ, ਸ਼ਸਤਰ ਆਪਣੇ ਕੋਲ ਰੱਖੋ, ShastarVidya ਤੇ ਬਾਣੀ ਵਿੱਦਿਆ ਆਪਣੇ ਬੱਚਿਆਂ ਨੂੰ ਦਿਓ। 84 ਜੋ ਹੋਇਆ ਤੁਹਾਨੂੰ ਸਾਰੇ ਨੂੰ। ਇਸ ਕਰਕੇ ਮੇਰੀ ਬੇਨਤੀ, ਆਨੰਦਵਾਲ ਵਿੱਚ ਗੁਰੂ ਘਰ ਦਾ ਸੁਨੇਹਾ ਦੇਣ ਆਇਆ। ਬਾਬਾ ਜੀ ਦੇ ਚਰਨ ਛੂਹਣੇ ਸੀ, ਇਹਨਾਂ ਚ ਮੈਨੂੰ ਦਸਵੇਂ ਪਾਤਸ਼ਾਹ ਦਿਖਦੇ ਆ। ਇਸ ਕਰਕੇ ਮੈਂ ਇੱਡੀ ਦੂਰ ਚੱਲ ਕੇ ਆਇਆ, ਪਰ ਤੁਹਾਨੂੰ ਇਹ ਗੱਲ ਕਹਿਣ ਆਇਆ ਕਿ ਆਪਣੇ ਆਪ ਨੂੰ ਸੰਭਾਲੋ। ਜਿਹੜੀਆਂ ਮਾਵਾਂ ਦੇ ਗਰਭ ਵਿੱਚ ਬੱਚੇ ਨੇ, ਛੋਟੇ ਬੱਚੇ ਨੇ, ਔਰ ਮੈਂ ਬਾਪੂਆਂ ਨੂੰ, ਸਾਰੇ ਸਿੰਘ ਕੌਮ ਨੂੰ ਕਹਿਣਾ ਕਿ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਜਪਿਆ ਕਰੋ, ਇਹੀ ਕੰਮ ਆਉਣੀ ਹੈ ਤੇ ਇਹੀ ਵਿੱਦਿਆ ਤੁਹਾਨੂੰ ਬਚਾ ਕੇ ਰੱਖੇਗੀ, ਨਹੀਂ ਦੁਨੀਆ ਦੀ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।